ਸਾਡੇ ਹੀ ਪਰਿਵਾਰਾਂ ਦੇ ਜਿਹੜੇ ਡਰਾਈਵਰ ਬੰਦੇ ਆ, ਜਿਹੜੇ ਇੱਥੇ ਟਰੱਕ ਟਰਾਲੇ ਚਲਾਉਂਦੇ ਆ, ਉਹਨਾਂ ਦੀਆਂ ਚਾਬੀਆਂ ਕੱਢ-ਕੱਢ ਕੇ ਰੋਡਾਂ ਤੇ ਟਰੱਕ ਲਵਾਏ।
ਤੁਸੀਂ ਅੱਜ ਤੋਂ ਸੱਤਰ ਸਾਲ ਨਹੀਂ, ਸੌ ਸਾਲ ਪਿੱਛੇ ਚੱਲ ਜਾਓ, ਐਦਾਂ ਦਾ ਅੰਦੋਲਨ ਨਾ ਹੋਇਆ ਤੇ ਨਾ ਮੈਨੂੰ ਲੱਗਦਾ ਕਦੀ ਹੋਣਾ ਹੈ।
ਅਮਿਤ ਸ਼ਾਹ ਤੇ ਮੋਦੀ ਜੀ ਦੇ ਸਿੱਧੇ ਡਾਇਰੈਕਟ ਕਿਸਾਨ ਯੂਨੀਅਨ ਦੇ ਆਗੂਆਂ ਨਾਲ ਗੱਲ ਨਹੀਂ ਕਰਦੇ, ਓਨੇ ਚਿਰ ਕਿਸਾਨ ਇਹਨਾਂ ਨਾਲ ਦੂਜੇ ਕਿਸੇ ਨਾਲ ਗੱਲ ਨਹੀਂ ਕਰਨਗੇ।
ਦਿੱਲੀ 'ਚ ਕਿਸਾਨਾਂ ਦੇ ਪਹੁੰਚੇ ਸੈਲਾਬ ਨੂੰ ਦੇਖ ਕੇ ਕੇਂਦਰ ਨੂੰ ਕਿਤੇ ਨਾ ਕਿਤੇ ਹੱਥਾਂ ਪੈਰਾਂ ਦੀ ਪਈ ਹੋਈ ਹੈ, ਜਿਸ ਨੇ ਕਿਸਾਨਾਂ ਦੇ ਅੰਦੋਲਨ ਨੂੰ ਢਾਹ ਲਾਉਣ ਲਈ ਹਰ ਇੱਕ ਹੱਥਕੰਡਾ ਅਪਣਾਇਆ ਸੀ, ਪਰ ਫਿਰ ਵੀ ਕਿਸਾਨ ਪਿੱਛੇ ਨਹੀਂ ਹਟੇ। ਇਸ ਮੌਕੇ ਸਿੰਘੂ ਬਾਰਡਰ ਤੇ ਡਟੇ ਹੋਏ ਕਿਸਾਨਾਂ ਨੇ ਕਿਹਾ ਕਿ ਜਦੋਂ ਤੱਕ ਇਹ ਕਾਲੇ ਕਾਨੂੰਨ ਵਾਪਸ ਨਹੀਂ ਹੁੰਦੇ, ਉਹ ਇਸੇ ਹੀ ਤਰ੍ਹਾਂ ਮੋਰਚਾ ਲਾ ਕੇ ਬੈਠੇ ਰਹਿਣਗੇ ਅਤੇ ਦੱਸਿਆ ਕਿ ਪੰਜਾਬ ਤੋਂ ਆਉਂਦਿਆਂ ਸਮੇਂ ਹਰਿਆਣਾ ਸਰਕਾਰ ਨੇ ਉਹਨਾਂ ਨਾਲ ਬਹੁਤ ਵਧੀਕੀਆਂ ਕੀਤੀਆਂ, ਜਿਨ੍ਹਾਂ ਨੇ ਉਹਨਾਂ ਦੇ ਟਰੈਕਟਰਾਂ ਟਰਾਲੀਆਂ ਦੀਆਂ ਚਾਬੀਆਂ ਕੱਢ ਕੇ ਰੋਡਾਂ ਤੇ ਟਰੱਕ ਲਗਵਾ ਦਿੱਤੇ, ਤਾਂ ਜੋ ਇਸ ਸੰਘਰਸ਼ ਨੂੰ ਹਿੰਸਕ ਰੂਪ ਦੇ ਕੇ ਕਿਸਾਨਾਂ ਤੇ ਤੋਹਮਤ ਲਾਈ ਜਾਵੇ। ਹੋਰ ਕੀ ਕਿਹਾ ਕਿਸਾਨਾਂ ਨੇ, ਤੁਸੀਂ ਵੀ ਸੁਣੋ ਉਹਨਾਂ ਦੀ ਜ਼ੁਬਾਨੀ।
ਸਰਕਾਰ ਮੰਨਣ ਨੂੰ ਨਹੀਂ ਤਿਆਰ ਹੋਈ, ਪਰ ਉੱਦਾਂ ਸਰਕਾਰ ਨੂੰ ਹੱਥਾਂ ਪੈਰਾਂ ਦੀਆਂ ਪੈ ਗਈਆਂ ਆ। ਸਰਕਾਰ ਚਾਹੁੰਦੀ ਆ ਕਿ ਇੱਥੋਂ ਹਜੂਮ ਚੱਕ ਕੇ ਅਸੀਂ ਦਿੱਲੀ ਗਰਾਊਂਡਾਂ 'ਚ ਜੇਲ੍ਹਾਂ ਜਿਹੜੀਆਂ ਬਣਾਈਆਂ ਆ, ਉੱਥੇ ਲੈ ਜਾਈਏ। ਤਾਂ ਪਰ ਸਾਡੇ ਕਿਸਾਨਾਂ ਦੀ ਹੁਣ ਇਹੀ ਮੰਗ ਵਾ, ਸਾਰੀਆਂ ਯੂਨੀਅਨਾਂ ਦੀ ਵੀ ਇਹੀ ਮੰਗ ਆ ਕਿ ਅਸੀਂ ਜਿੰਨਾ ਚਿਰ ਇਹ ਤਿੰਨੇ ਕਾਲੇ ਕਾਨੂੰਨ ਵਾਪਸ ਨਹੀਂ ਹੁੰਦੇ, ਓਨਾ ਚਿਰ ਅਸੀਂ ਇੱਥੇ ਹੀ ਮੋਰਚੇ ਲਾ ਕੇ ਬੈਠਾਂਗੇ। ਇਸ ਟਾਈਮ ਅਸੀਂ ਸਿੰਘੂ ਬਾਰਡਰ ਤੇ ਆ, ਕਿਉਂਕਿ ਜਦੋਂ ਅਸੀਂ ਪਿੱਛੋਂ ਪੰਜਾਬ ਤੋਂ ਤੁਰੇ ਆ, ਇਹਨੀ ਬਹੁਤ ਹਰਿਆਣਾ ਸਰਕਾਰ ਨੇ ਸਾਡੇ ਨਾਲ ਵਧੀਕੀਆਂ ਕੀਤੀਆਂ। ਥਾਂ ਥਾਂ ਤੇ ਹਰ ਪੱਚੀ ਤੀਹ ਕਿਲੋਮੀਟਰ ਬਾਅਦ ਤੇ ਸਾਡੇ ਹੀ ਪਰਿਵਾਰਾਂ ਦੇ ਜਿਹੜੇ ਡਰਾਈਵਰ ਬੰਦੇ ਆ, ਜਿਹੜੇ ਇੱਥੇ ਟਰੱਕ ਟਰਾਲੇ ਚਲਾਉਂਦੇ ਆ, ਉਹਨਾਂ ਦੀਆਂ ਚਾਬੀਆਂ ਕੱਢ-ਕੱਢ ਕੇ ਰੋਡਾਂ ਤੇ ਟਰੱਕ ਲਵਾਏ ਕਿ ਕਿਸੇ ਤਰੀਕੇ ਇਸ ਜਿਹੜੀ ਐਜੀਟੇਸ਼ਨ ਵਾ, ਇਹਨੂੰ ਹਿੰਸਾ ਦਾ ਰੂਪ ਦਿੱਤਾ ਦੇ ਦੇ ਦਈਏ, ਤਾਂ ਜਿਹੜੇ ਪੰਜਾਬ ਦੇ ਕਿਸਾਨਾਂ ਦੇ ਉੱਤੇ ਕੋਈ ਅਸੀਂ ਤੋਹਮਤ ਲਾ ਦਈਏ। ਪਰ ਸਾਡੇ ਫਿਰ ਵੀ ਪਰਮਾਤਮਾ ਨੇ ਸਾਡੇ ਤੇ, ਵਾਹਿਗੁਰੂ ਨੇ ਏਡੀ ਕਿਰਪਾ ਕੀਤੀ ਕਿ ਅਸੀਂ ਇਹਨਾਂ ਦੇ ਸਾਰੇ ਬਾਰਡਰਾਂ ਨੂੰ ਪਾੜਦੇ ਹੋਏ ਇੱਥੇ ਪਹੁੰਚੇ ਹਾਂ ਇਸ ਟਾਈਮ ਸਿੰਘੂ ਬਾਰਡਰ ਤੇ। ਤੇ ਇੱਥੇ ਹੁਣ ਸਾਡਾ ਸਾਰਾ ਹਜੂਮ ਇਕੱਠਾ ਹੋਇਆ ਆ। ਅਸੀਂ ਅੱਜ ਚੌਥੇ ਦਿਨ ਦੇ ਇੱਥੇ ਬੈਠੇ ਆ ਤੇ ਸਾਡੇ ਲੰਗਰ ਖਾਲਸਾ ਏਡ ਵੱਲੋਂ ਲੰਗਰ, ਸ਼੍ਰੋਮਣੀ ਕਮੇਟੀ ਦਿੱਲੀ ਵੱਲੋਂ ਲੰਗਰ ਤੇ ਹੋਰ ਆਲੇ ਦੁਆਲੇ ਗੁਰਦੁਆਰਾ ਸਾਹਿਬ ਸੰਸਥਾਵਾਂ ਜਿਹੜੀਆਂ ਐ ਸਾਡੀਆਂ ਲੰਗਰ ਦਾ ਪ੍ਰ- ਪ੍ਰਬੰਧ ਕਰ ਰਹੀਆਂ ਐ। ਤੇ ਜਿਹੜੇ ਹਰਿਆਣੇ ਵਾਲੇ ਵੀਰ ਵਾ, ਇੱਥੇ ਸਾਡੇ ਕੋਲ ਕੱਲ੍ਹ ਹਰਿਆਣੇ ਵਾਲੇ ਵੀਰ ਆਏ, ਉਹਨਾਂ ਨੇ ਸਾਨੂੰ ਇਹੀ ਗੱਲ ਕਹੀ ਸੀ ਕਿ ਤੁਹਾਨੂੰ ਕਿਸੇ ਚੀਜ਼ ਦੀ ਲੋੜ ਵਾ ਤੇ ਸਾਡੇ ਕੋਲ ਆਓ ਤੇ ਅਸੀਂ ਤੁਹਾਨੂੰ ਪ੍ਰੋਵਾਈਡ ਕਰਾਵਾਂਗੇ। ਸਾਡਾ ਸਾਰੇ ਹਰਿਆਣੇ ਵਾਲੇ ਵੀਰ ਵੀ ਬਹੁਤ ਸਾਥ ਦੇ ਰਹੇ ਨੇ।
ਮੈਂ ਤੇ ਬੇਨਤੀ ਕਰਨੀ ਹੈ ਜੀ ਆਪਣੇ ਪੰਜਾਬ ਦੇ ਸਾਰੇ ਨੌਜਵਾਨ ਯੂਥ ਨੂੰ, ਬਾਈ ਟਰਨ ਬਾਈ ਟਰਨ ਇਹ ਜਿਹੜਾ ਹਜੂਮ ਹੈ ਦਿਨ ਪਰ ਦਿਨ ਵਧਣਾ ਚਾਹੀਦਾ, ਘਟਣਾ ਨਹੀਂ ਚਾਹੀਦਾ। ਮੋਦੀ ਨੂੰ ਕੱਲ੍ਹ ਲੱਗਦਾ ਸੀਗਾ ਕਿ ਅੱਜ ਜ਼ਿਆਦਾ ਆ, ਕੱਲ੍ਹ ਘਟ ਜਾਣਗੇ। ਜੇ ਉਹਨਾਂ ਦਾ ਮੀਡੀਆ ਤੇ ਲਾਉਂਦਾ ਨਹੀਂ ਖਬਰ, ਤੁਹਾਡੇ ਮਾਧਿਅਮ ਰਾਹੀਂ ਉਹਨਾਂ ਨੂੰ ਦੱਸਣਾ ਚਾਹੁੰਦੇ ਕਿ ਅੱਜ ਆ ਕੇ ਵੇਖੋ, ਕੱਲ੍ਹ ਨਾਲੋਂ ਡਬਲ ਹੋ ਗਿਆ। ਸੰਗਤਾਂ ਦੇ ਵਿੱਚ ਇੰਨਾ ਕੁ ਉਤਸ਼ਾਹ ਹੈ ਨਾ, ਤੁਸੀਂ ਅੱਜ ਤੋਂ ਸੱਤਰ ਸਾਲ ਨਹੀਂ, ਸੌ ਸਾਲ ਪਿੱਛੇ ਚੱਲ ਜਾਓ, ਐਦਾਂ ਦਾ ਅੰਦੋਲਨ ਨਾ ਹੋਇਆ ਤੇ ਨਾ ਮੈਨੂੰ ਲੱਗਦਾ ਕਦੀ ਹੋਣਾ ਹੈ। ਸਭ ਤੋਂ ਵੱਡਾ ਅੰਦੋਲਨ ਹੈ, ਦੁਨੀਆ ਘਰਾਂ ਚੋਂ ਨਿਕਲ ਕੇ ਸੜਕਾਂ ਤੇ ਆ ਗਈ ਹੈ।
ਸਾਡਾ ਇਹ ਸਿੰਘੂ ਬਾਰਡਰ ਤੇ ਚੱਲਦਾ ਜੀ ਤੇ ਲਗਾਤਾਰ ਚੱਲਦਾ ਰਹੂਗਾ। ਮੈਂ ਨੌਜਵਾਨ ਵੀਰਾਂ ਨੂੰ ਅਪੀਲ ਕਰਦਾ, ਜਿਹੜੇ ਸਾਡੇ ਇੱਥੇ ਪਿੰਡਾਂ 'ਚ ਬੈਠੇ ਆ, ਤੇ ਵੱਧ ਤੋਂ ਵੱਧ ਤੁਸੀਂ ਪਹੁੰਚਣ ਦੀ ਕੋਸ਼ਿਸ਼ ਕਰੋ। ਤੇ ਬਾਕੀ ਜੋ ਸਰਕਾਰਾਂ ਦੀ ਚਾਲਾਂ ਚਾਲਾਂ ਕਰਦੀ ਹੈ ਜੀ, ਬਈ ਹੱਥ ਕੰਡੇ ਵਰਤਦੀ ਹੈ, ਇਹ ਸੰਘਰਸ਼ ਫੇਰ ਹੋ ਜਾਵੇ। ਮੇਰੇ ਭਰਾਵਾਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਮੈਂ, ਪਰ ਸ਼ਾਂਤਮਈ ਸੰਘਰਸ਼ ਕਰਨਾ ਤੇ ਡਟ ਡਟ ਕੇ ਬੈਠੇ ਰਹੋ ਜਿੱਥੇ ਬੈਠੇ ਆ ਜੀ।
ਸਿੰਘ ਧਰਮੀ ਫੌਜੀ, ਬਲਾਕ ਪ੍ਰਧਾਨ ਡੇਰਾ ਬਾਬਾ ਨਾਨਕ ਤੋਂ ਬੋਲਣ ਡਿਆ। ਇੱਥੇ ਆ ਕੇ ਅਸੀਂ ਪੰਜੀ ਤਰੀਕ ਤੋਂ ਜ਼ਿਲ੍ਹਾ ਗੁਰਦਾਸਪੁਰ ਤੋਂ ਰਵਾਨਾ ਹੋਏ ਹਾਂ। ਕਾਫਲਾ ਕਮ ਸੇ ਕਮ ਸਾਡਾ ਪੰਜੀ ਪੰਜ ਪੰਜ ਛੇ ਸੌ ਗਾੜੀ ਦਾ ਹੀ ਕਾਫਲਾ, ਜੋ ਕਿ ਸਾਨੂੰ ਬਹੁਤ ਹੀ ਖੱਟਰ ਸਰਕਾਰ ਨੇ ਰਸਤੇ ਵਿੱਚ ਰੁਕਾਵਟਾਂ ਪਾਈਆਂ, ਪਰ ਲੇਕਿਨ ਹਰਿਆਣਾ ਹਰਿਆਣਾ ਸਰਕਾਰ ਨੇ ਇੰਨੀ ਰੁਕਾਵਟਾਂ ਪਾਈਆਂ ਜੋ ਵੀ ਇਹ ਪੰਜਾਬ ਵਾਲੇ ਕਾਮਯਾਬ ਨਾ ਹੋ ਸਕਣ। ਪਰ ਵਾਹਿਗੁਰੂ ਦੀ ਕਿਰਪਾ ਦੇ ਨਾਲ ਸਾਡੇ ਨਾਲ ਸਾਡੇ ਨਾਲ ਨੌਜਵਾਨ ਸੀ, ਸਾਡੇ ਨਾਲ ਹਰਿਆਣਾ ਹਰਿਆਣਾ ਦੇ ਜਾਟ ਸੀ, ਉਹਨਾਂ ਨੇ ਸਾਡਾ ਬਹੁਤ ਸਾਥ ਦਿੱਤਾ। ਜਿਹੜੀਆਂ ਇਹਨਾਂ ਨੇ ਖੱਡੇ ਕੱਢੇ ਸੀ, ਆਹ ਜੇਸੀਬੀ ਧੱਕੇ ਲਾ ਲਾ ਕੇ।
ਅੱਗੇ ਦੀ ਕਿੰਨੇ ਚਿਰ ਤੋਂ ਤੁਹਾਡੀ ਤੁਹਾਡੀ ਮੰਗ ਮੰਨ ਮੰਨ ਰਹੀ ਹੈ ਸਰਕਾਰ ਜਾਂ ਨਹੀਂ ਮੰਨ ਰਹੀ?
ਹਾਂਜੀ, ਸਰਕਾਰ ਮਾਨੇ ਜਾਂ ਨਾ ਮਾਨੇ, ਲੇਕਿਨ ਅਸੀਂ ਮਨਾ ਕੇ ਜਾਵਾਂਗੇ। ਸਾਨੂੰ ਪਿੱਛੋਂ ਇੰਨੇ ਪੰਜਾਬ ਦੇ ਵਿੱਚੋਂ ਮੈਸੇਜ ਆ ਰਹੇ ਨੇ, ਫੋਨ ਆ ਰਹੇ ਨੇ ਕਿ ਭਾਈ ਤੁਸੀਂ ਜਦੋਂ ਆਉਣਾ ਹੈ ਸਾਨੂੰ ਦੱਸ ਦਿਓ, ਅਸੀਂ ਮਗਰੇ ਹੀ ਤੁਹਾਡੇ ਕਾਫਲੇ ਭੇਜ ਦਾਂਗੇ। ਸਾਨੂੰ ਮਿੰਟ ਮਿੰਟ ਤੇ ਫੋਨ ਆਉਂਦੇ ਨੇ। ਅਸੀਂ ਇਹਨਾਂ ਇਹ ਜਿੰਨਾ ਚਿਰ ਮੋਦੀ ਸਰਕਾਰ, ਖੱਟਰ ਸਰਕਾਰ ਕਿਸਾਨਾਂ ਕੋਲੋਂ ਮਾਫੀ ਨਹੀਂ ਮੰਗੇਗਾ, ਜਿਹੜੀ ਇਹਨੇ ਕਹਿੰਦਾ ਇਹ ਪੰਜਾਬ ਦੇ ਵਿੱਚ ਵੀ ਇੱਕ ਤਕਰੀਬਨ ਦਾ ਅੱਤਵਾਦ ਖਿਲਾਰਨਾ, ਇਹ ਆਰਐਸਐਸ ਦਾ ਆਦਮੀ ਹੈ। ਇਹਨੂੰ ਇਸ ਨੂੰ ਸਮਝ ਲੈਣਾ ਚਾਹੀਦਾ ਹੈ। ਇੰਡੀਆ ਇੱਕ ਹੈ, ਇਨਸਾਨ ਇੱਕ ਹੈ, ਕਿਸਾਨ ਇੱਕ ਹੈ।
ਨੂੰ ਬਿਲਕੁਲ ਜ਼ਿਮੀਂਦਾਰਾਂ ਨੂੰ ਧੱਕਾ ਕਰ ਰਹੀ ਆ, ਨਜਾਇਜ਼ ਕਰ ਰਹੀ ਆ, ਗੁੰਮਰਾਹ ਕਰ ਰਹੀ ਆ। ਜ਼ਿਮੀਂਦਾਰਾਂ ਦਾ ਆਪਣੇ ਜਿਸ ਤਰ੍ਹਾਂ ਇਸ ਤਰ੍ਹਾਂ ਧਰਨਾ ਲਾ ਕੇ ਬੈਠੇ ਆ, ਇਹਨਾਂ ਨੂੰ ਉਠਾ ਕੇ ਜੇਲ੍ਹ ਦਾ ਰੂਪ ਦੇ ਕੇ ਅੰਦਰ ਬੰਦ ਕਰਕੇ ਆਪਣੀ ਮਨਮਰਜ਼ੀ ਜਿਵੇਂ ਪਹਿਲਾਂ ਕਰਦੇ ਉਸ ਤਰ੍ਹਾਂ ਕਰ ਰਹੇ ਨੇ। ਜਿਹੜਾ ਨਰਿੰਦਰ ਤੋਮਰ ਖੇਤੀਬਾੜੀ ਮੰਤਰੀ ਆ, ਉਹ ਵਾਰ-ਵਾਰ ਕਹਿ ਰਿਹਾ ਹੈਗਾ ਵੀ ਮਾਰਾ ਮੋਦੀ ਮਾਈ ਬਾਨੇਗਾ ਤਾਂ ਮੈਂ ਬਾਤ ਕਰੂੰਗਾ, ਤੇ ਬਾਤ ਕਿਹਦੇ ਨਾਲ ਕਰਨੀ ਆ? ਅਮਿਤ ਸ਼ਾਹ ਤੇ ਮੋਦੀ ਜੀ ਦੇ ਸਿੱਧੇ ਡਾਇਰੈਕਟ ਕਿਸਾਨ ਯੂਨੀਅਨ ਦੇ ਆਗੂਆਂ ਨਾਲ ਗੱਲ ਨਹੀਂ ਕਰਦੇ। ਉਹਨਾਂ ਜਿਹੜੇ ਕਿਸਾਨ ਇਹਨਾਂ ਨਾਲ ਦੂਜੇ ਕਿਸੇ ਨਾਲ ਗੱਲ ਨਹੀਂ ਕਰਨਗੇ ਔਰ ਨਾ ਇੱਥੋਂ ਹੀ ਦਿੱਲੀ ਤੋਂ ਜਾਣਗੇ ਜਿੰਨਾ ਸਮਾਂ ਵਿੱਚ ਇਹ ਕਾਨੂੰਨ ਕਾਲੇ ਜਿਹੜੇ ਵਾਪਸ ਨਹੀਂ ਹੁੰਦੇ। ਸਗੋਂ ਪੰਜਾਬ ਦੀਆਂ ਬੀਬੀਆਂ, ਨੌਜਵਾਨ ਬੱਚੇ, ਸਾਰਾ ਪੰਜਾਬ, ਹਰਿਆਣਾ, ਯੂਪੀ, ਰਾਜਸਥਾਨ, ਉੜੀਸਾ, ਮਹਾਰਾਸ਼ਟਰ, ਕੇਰਲਾ, ਹਿੰਦੁਸਤਾਨ ਦਾ ਕੋਈ ਵੀ ਸੂਬਾ ਐਸਾ ਨਹੀਂ ਹੋਏਗਾ ਜਿਹੜਾ ਕਿਸਾਨ ਪੰਜਾਬ ਦੇ ਨੇ ਜੋ ਲੀਹ ਦਿੱਤੀ ਹੈ, ਜੋ ਰਸਤਾ ਦਿੱਤਾ, ਉਸ ਦੇ ਮੁਤਾਬਕ ਸਾਰਾ ਹੀ ਭਾਰਤ ਵਿੱਚ ਦਿੱਲੀ ਆ ਕੇ ਬੈਠ ਜਾਏਗਾ ਔਰ ਕਾਲੇ ਕਾਨੂੰਨ ਵਾਪਸ ਕਰਾ ਕੇ ਫੇਰ ਹੀ ਆਪਣੇ ਘਰ ਨੂੰ ਵਾਪਸ ਜਾਏਗਾ।
Bureau report, Sanjh T V.
All world open challenge, world famous Mian Rahmat Ali ji, ਜੋ ਕਰਨਗੇ ਤੁਹਾਡੀ ਹਰ ਸਮੱਸਿਆ ਦਾ ਹੱਲ। ਸਪੈਸ਼ਲਿਸਟ ਵਸ਼ੀਕਰਨ, ਲਵ ਮੈਰਿਜ, ਲਾਟਰੀ ਨੰਬਰ, ਮਨ ਚਾਹਿਆ ਪਿਆਰ, ਕਰਜ਼ੇ ਤੋਂ ਛੁਟਕਾਰਾ, ਵਿਦੇਸ਼ ਯਾਤਰਾ, ਕੀਤਾ ਕਰਾਇਆ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਖੂਨ ਦੇ ਛਿੱਟੇ ਆਉਣੇ, ਪਤੀ ਪਤਨੀ ਚ ਅਣਬਣ, ਹਰ ਜਗ੍ਹਾ ਤੋਂ ਨਿਰਾਸ਼ ਹੋਏ ਲੋਕ ਇੱਕ ਵਾਰ ਜ਼ਰੂਰ ਫੋਨ ਕਰੋ। ਹਰ ਸਮੱਸਿਆ ਦਾ ਹੱਲ ਸਿਰਫ ਇੱਕੀ ਘੰਟਿਆਂ 'ਚ ਇੱਕ ਸੌ ਇੱਕ ਪਰਸੈਂਟ ਗਰੰਟੀ ਨਾਲ। ਉਮੀਦ ਦੀ ਆਖਰੀ ਕਿਰਨ ਮੀਆਂ ਰਹਿਮਤ ਅਲੀ ਜੀ, ਇੱਕ ਵਾਰ ਫੋਨ ਜ਼ਰੂਰ ਕਰੋ ਅਠੱਤਰ ਸੱਤ ਸੌ ਬਹੱਤਰ ਪੰਤਾਲੀ ਛੇ ਸੌ ਪਚਵੰਜਾ।